ਜਿੱਥੇ ਇੱਕ ਪਾਸੇ ਲੋਹੜੀ ਦੀ ਖੁਸ਼ੀ ਸੀ ਤਾਂ ਉੱਥੇ ਹੀ ਦੂਜੇ ਪਾਸੇ ਬਟਾਲਾ ਦੇ ਥਾਣਾ ਕੋਟਲੀ ਸੂਰਤ ਮੱਲੀ ਦੇ ਪਿੰਡ ਦੇ ਵਿੱਚ ਇਨਸਾਨੀਅਤ ਨੂੰ ਸ਼ਰਮਸਾਰ ਕਰਦਾ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਨਸ਼ੇੜੀ ਦੇ ਵੱਲੋਂ 13 ਸਾਲਾ ਮੰਦਬੁੱਧੀ ਤੇ ਅਪਾਹਜ ਬਾਲੜੀ ਦੇ ਨਾਲ ਜਬਰ ਜਨਾਹ ਕੀਤਾ ਗਿਆ। ਤਾਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਕਿਸੇ ਕੰਮ ਦੇ ਲਈ ਬਾਹਰ ਗਏ ਸਨ, ਜਦ ਘਰ ਪਹੁੰਚੇ ਨੇ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਪਿੰਡ ਦੇ ਇੱਕ ਨੌਜਵਾਨ ਨੇ ਉਹਨਾਂ ਦੀ ਮੰਦਬੁੱਧੀ ਅਪਾਹਜ ਲੜਕੀ ਦੇ ਨਾਲ ਜਬਰ ਜਨਾਹ ਕੀਤਾ ਹੈ। ਨੌਜਵਾਨ ਨੂੰ ਪਿੰਡ ਵਾਸੀਆਂ ਤੇ ਪਾਸ ਰਹਿੰਦੇ ਲੋਕਾਂ ਦੇ ਵੱਲੋਂ ਕਮਰੇ 'ਚ ਬੰਦ ਕੀਤਾ ਹੋਇਆ ਹੈ। ਜਦੋਂ ਕਮਰੇ ਅੰਦਰ ਦਾਖਲ ਹੋਏ ਤਾਂ ਦੇਖਿਆ ਕਿ ਉਕਤ ਨੌਜਵਾਨ ਵੱਲੋਂ ਲੜਕੀ ਦਾ ਮੂੰਹ ਕੱਪੜੇ ਦੇ ਨਾਲ ਬੰਨਿਆ ਹੋਇਆ ਹੈ ਤੇ ਲੜਕੀ ਦੇ ਨਾਲ ਜਬਰ ਜਨਾਹ ਕਰ ਰਿਹਾ ਸੀ। ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਲੜਕੀ ਨਾ ਤਾਂ ਬੋਲ ਸਕਦੀ ਹੈ, ਨਾ ਹੀ ਚੱਲ ਫਿਰ ਸਕਦੀ ਹੈ। ਉਹ ਆਪ ਬੱਚੀ ਨੂੰ ਛੋਟੇ ਬੱਚਿਆਂ ਦੀ ਤਰ੍ਹਾਂ ਰੋਟੀ ਪਾਣੀ ਖਵਾਉਂਦੇ ਨੇ। ਪਰ ਪਰਿਵਾਰਕ ਮੈਂਬਰਾਂ ਨੇ ਹੁਣ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਉਕਤ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਉੱਥੇ ਮੌਕੇ ਤੇ ਪਹੁੰਚੇ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਦੇ ਅਧਿਕਾਰੀਆਂ ਵੱਲੋਂ ਨੌਜਵਾਨ ਨੂੰ ਕਾਬੂ ਕਰਕੇ ਕਾਰਵਾਈ ਸ਼ੁਰੂ ਕੀਤੀ ਗਈ ਹੈ।
ਕੁੜੀ ਨਾਲ ਕੋਈ ਰੇਪ ਹੋਇਆ ਜੀ?
ਇਹ ਜੀ ਸਾਡੀ ਪੋਤਰੀ ਆ ਤੇ ਮੇਰੀ ਨੂੰਹ ਲੱਗਦੀ ਆ, ਤੇ ਉਹ ਬਾਹਰ ਗਈਆਂ ਸੀ ਵਿਚਾਰੀਆਂ ਲੋਹੜੀ ਮੰਗਣ। ਤੇ ਉਹ ਮੁੰਡਾ ਵਿਚਾਰਾ ਵੀ ਬਾਹਰ ਕਿਤੇ ਅੱਧੀ ਕੁ ਦਿਹਾੜੀ ਗਿਆ ਸੀ। ਉਹ ਮੈਨੂੰ ਬਾਹਲ ਗਏ ਨੇ ਘਰ। ਮੈਨੂੰ ਆਂਹਦਾ, "ਚਾਚਾ, ਤੂੰ ਘਰੇ ਰਹੀਂ।" ਮੈਂ ਕਿਹਾ, "ਪੁੱਤ, ਕੋਈ ਗੱਲ ਨਹੀਂ, ਮੈਂ ਘਰੇ ਹੀ ਆ।" ਆ ਕੁੜੀ ਨੂੰ ਮੈਂ ਚਾਹ ਵੀ ਪਿਆਲੀ ਆ, ਮੈਂ ਵੀ ਪੀਤੀ ਆ। ਮੈਂ ਕਿਹਾ, "ਪੁੱਤ, ਮੈਂ ਨਾ ਘਰੋਂ ਦੋ ਰੋਟੀਆਂ ਖਾਵਾਂ।" ਔਰ ਮੈਂ ਦੋ ਰੋਟੀਆਂ ਖਾਣ ਹੀ ਗਿਆ ਵਾਂ। ਤੇ ਦੋ ਰੋਟੀਆਂ ਜੇ ਖਾਧੀਆਂ ਹੀ ਆ ਤੇ ਮੇਰੇ ਨਾਲ ਦੀ ਆਂਦੀ, "ਤੂੰ ਕੁੜੀ ਲਾਗੇ ਜਾ, ਕੱਲੀ ਆ, ਡਰ ਨਾ ਜਾਵੇ।" ਉਹ ਮੈਂ ਕਿਹਾ, "ਕੋਈ ਗੱਲ ਨਹੀਂ, ਮੈਂ ਤਾਂ ਅਜੇ ਹੁਣੇ ਹੀ ਉੱਠ ਕੇ ਆਇਆ, ਰੋਟੀ ਦੋ ਫੜੀਆਂ।" ਮੈਂ ਰੋਟੀ ਖਾਂਦਾ ਖਾਂਦਾ ਜੀ ਇੱਧਰ ਆ ਗਿਆ ਵਾਂ। ਮੈਂ ਕਿਹਾ, ਮੈਂ ਰੋਟੀ ਘਰੇ ਖਾ ਲੈਣਾ ਉਹਨਾਂ ਦੇ। ਉਹ ਮੈਂ ਆਇਆ ਤੇ ਮੇਰੇ ਜਾਂਦਿਆਂ ਨੂੰ ਕੁੜੀ ਦੇ ਕੱਪੜੇ ਠਾਂਹ ਤਾਰੇ ਆ। ਮੈਂ ਲੱਤੋਂ ਧੂਹ ਕੇ ਤੇ ਇਹਨੂੰ ਠਾਂਹ ਲਾਇਆ ਵਾ।
ਕੌਣ ਹੈ ਮੁੰਡਾ ਇਹ?
ਕੀ ਨਾਂ ਉਹਦਾ?
ਮਿੰਟਾ। ਨਾਂ ਉਹਦੇ ਮਿੰਟਾ ਤੇ ਗੀਤਨ ਦਾ ਮੁੰਡਾ ਜੇ।
ਕੁੜੀ ਬੋਲਦੀ ਹੈ ਜੀ? ਕਿੰਨੀ ਉਮਰ ਕਿੰਨੀ ਕੁੜੀ ਦੀ?
14 ਸਾਲ ਦੀ। ਇਹ ਕੁੜੀ ਨਹੀਂ ਬੋਲਦੀ। ਰੋਟੀ ਦੀ ਕੁੱਪੀ ਲਵੇਟ ਕੇ ਵਿਚਾਰੀ ਨੂੰ ਫੜਾਈ ਦੀ ਆ, ਫੇਰ ਖਾਂਦੀ ਆ। ਉਹ ਫਿਰ ਬੋਤਲ ਚ ਹੀ ਚਾਹ ਬਣਾ ਕੇ ਪਾ ਕੇ ਇਹ ਵਿਚਾਰੀ ਨੂੰ ਦੇਨੇ ਆ, ਫੇਰ ਕੁੜੀ ਚਾਹ ਪੀਂਦੀ ਆ। ਆਹ ਟੱਟੀ ਪਿਸ਼ਾਬ ਕਰਨ ਵਾਸਤੇ ਆਹ ਸਰਕਾਰੀ ਜੁੜਿਆ ਸਾਨੂੰ। ਇਹਦੇ ਤੈਨੂੰ ਅਸੀਂ ਬਾਹਰ ਫਿਰਾ ਤੁਰਾ ਕੇ ਲਿਆਉਣੇ ਵੀ ਚੱਲ ਨਿਆਣੇ ਦਾ ਹੌਸਲਾ ਵਧਿਆ ਰਹਿੰਦਾ। ਨਿਆਣਾ ਵਿਚਾਰਾ ਇਹਦੇ ਡੋਲ ਨਾ ਜਾਵੇ ਵੀ ਮੈਂ ਅੰਦਰ ਫਾਹੇ ਮਿਲਿਆ ਰਹਿੰਦਾ। ਕੀਤੀ ਉਹਨੇ ਸਭ ਕੁਝ ਹੀ, ਆਪਣੀ ਅੱਖੀਂ ਵੇਖ ਲਿਆ ਕਾਂਟ।
ਕੀ ਮੰਗ ਕਰਦੇ ਆ, ਮੰਗ ਕੀ ਕਰਦੇ ਸਰਕਾਰ ਤੋਂ, SHO ਸਾਹਿਬ ਕੋ ਕੀ ਮੰਗ ਕਰਦੇ ਤੁਸੀਂ?
ਸਾਨੂੰ ਇਨਸਾਫ ਚਾਹੀਦਾ।